ਬਿਖਿਅਨ ਸਿਉ ਕਾਹੇ ਰਚਿਓ ਨਿਮਖ ਨ ਹੋਇ ਉਦਾਸ, ਕਹੋ Nanak ਭਜ ਹਰ ਮਨਾ ਪਰੈ ਨ ਜਮ ਕੀ ਫਾਸ।
ਦੂਏ ਪਾਸੇ ਜਿਹੜੇ ਭਗਤ ਬਣੇ ਫਿਰਦੇ ਨੇ, ਮਾਲਾ ਫੇਰਦੇ ਨੇ, ਚਾਹੇ ਸਮਾਧੀ ਲਾਉਂਦੇ ਨੇ, ਚਾਹੇ ਕੁਝ ਹੋਰ ਕਰਦੇ ਨੇ, ਉਹ ਵਿਖਿਆ ਦੇ ਵਿੱਚ ਰਚੇ ਹੋਏ ਨੇ, ਮਾਇਆ ਦੇ ਰਚੇ ਨੇ, ਸਰੀਰ ਨਾਲ ਜੁੜੇ ਹੋਏ ਨੇ।
ਹਾਂਜੀ। ਹਾਂ ਹਾਂ। ਹਾਂ ਹਾਂ।
ਸਰੀਰ ਮਾਇਆ ਵਿਖਿਆ ਨੂੰ ਸਿਉ ਕਾਹੇ ਰਚਿਓ,
ਹੂੰ ਹੂੰ।
ਉਹ ਰਿੱਧੀਆਂ ਸਿੱਧੀਆਂ ਦਾ ਮੰਨੀ ਬੈਠੇ ਨੇ, ਰਿੱਧੀਆਂ ਸਿੱਧੀਆਂ ਮਿਲਣਗੀਆਂ, ਇਹ ਵੀ ਵਿਖਿਆ ਹੀ ਹੈ।
ਹੂੰ
ਨਿਮਖ ਨ ਹੋਏ ਉਦਾਸ, ਤੂੰ ਤਾਂ ਇੱਕ ਕੋਈ ਇੱਕ ਸਕਿੰਟ ਵਾਸਤੇ ਵੀ ਵਿਖਿਆ ਦੀ ਤਿਆਗ ਨਹੀਂ ਕਰਦਾ।
ਹੂੰ।
ਉਦਾਸ ਲਫ਼ਜ਼ ਹੈ ਜਿਹੜਾ ਅਸਲ ਦੇ ਵਿੱਚ ਉਤ ਆਸ ਹੈ ਇਹ ਥੋੜ੍ਹਾ।
ਅੱਛਾ ਜੀ।
ਵਿਖਿਆ ਦੀਆਂ ਆਸਾਂ ਤੋਂ, ਮਾਇਆ ਦੀਆਂ ਆਸਾਂ ਤੋਂ ਉੱਪਰ ਆਸ ਨਹੀਂ ਉੱਠੀ ਤੇਰੀ।
ਹਾਂ ਹਾਂ।
ਉੱਪਰ ਕੀ? ਉੱਪਰ ਨਾਮ ਦੀ ਆਸ ਹੈ।
ਠੀਕ ਹੈ ਜੀ।
ਏਕ ਆਸ ਰੱਖੋ ਮਨ ਮਾਹੇ।
ਹੂੰ ਹੂੰ।
ਜਿਹੜੀ ਏਕ ਆਸ ਹੈ ਨਾਮ ਦੀ, ਉਹ ਵਿਖਿਆ ਦੀਆਂ ਆਸਾਂ ਤੋਂ ਉੱਪਰ ਹੈ।
ਅੱਛਾ ਜੀ।
ਉਦਾਸ ਜਦ ਹੁੰਦਾ ਤਾਂ ਆਸ ਉੱਪਰਲੀ ਆਸ ਰਹਿ ਜਾਂਦੀ ਹੈ, ਥੱਲੇ ਦੀ ਖਤਮ ਹੋ ਜਾਂਦੀ ਹੈ।
ਅੱਛਾ ਜੀ।
ਮਾਇਆ ਦੀ ਆਸਾਂ ਖਤਮ ਹੋ ਕੇ ਨਾਮ ਦੀ ਆਸ ਰਹਿ ਜਾਂਦੀ ਹੈ, ਕਿਉਂਕਿ ਇਹ ਆਸ ਰੱਖੋ ਮਨ ਮਾਹੇ।
ਤਾਂ ਹੀ ਫਿਰ ਅੱਖਰ ਉਦਾਸੀ ਅੱਖਰ ਵੀ ਇੱਥੇ ਬਣਦਾ ਹੈ।
ਹਾਂਜੀ।
ਅੱਛਾ ਜੀ।
ਉੱਚ ਆਸ, ਉੱਚਤਮ ਆਸ, ਸਭ ਤੋਂ ਉੱਪਰਲੀ ਆਸ ਰਹੇਗੀ, ਥੱਲੇ ਦੀ ਛੱਡਦੀ
ਠੀਕ ਹੈ ਜੀ।
ਸਭ ਥੱਲੇ ਦੀਆਂ ਸਾਰੇ।
ਠੀਕ ਹੈ ਜੀ। ਕਹੋ Nanak ਭਜ ਹਰ ਮਨ ਪਰੈ ਜਮ ਕੀ ਫਾਸ।
ਇੱਥੇ ਇਹ ਹੈਗਾ ਜਿਹੜਾ ਵਿਖਿਆ ਦਾ ਕੀੜਾ, ਉਹਦੀ ਆਸ ਨਹੀਂ ਜਿਹੜਾ ਜ਼ਮੀਨ ਤੇ ਚੱਲਦਾ, ਜਿਹੜਾ ਆਕਾਸ਼ ਤੇ ਵਿੱਚ ਰਹਿੰਦਾ, ਆਕਾਸ਼ ਕੀ ਗੱਲਾਂ ਸੁਣ ਗੱਲਾਂ, ਆਕਾਸ਼ ਕੀ ਉਹਦੀ ਆਸ ਨਾਲ ਹੁੰਦੀ ਹੈ।
ਅੱਛਾ ਜੀ। ਹੂੰ। ਠੀਕ ਹੈ।
ਹਾਂਜੀ।
ਕਹੋ Nanak ਹਰ ਭਜ ਮਨਾ ਪਰੈ ਨ ਜਮ ਕੀ ਫਾਸ।
ਹਾਂ, ਇਹ ਤੂੰ ਮਨ ਹਰ ਨਾਲ ਜੁੜ ਜਾ ਤਾਂ ਕਿ ਜਮ ਦੀ ਫਾਸ ਨਾ ਪਵੇ।
ਹੂੰ
ਹਰ ਨਾਲ ਜੁੜਿਆ ਰਹਿ। ਹਰ ਕੀ ਹੈ? ਹਰ ਤੇਰੇ ਅੰਦਰ ਹੈ, ਅੰਤਰਾਤਮਾ ਨਾਲ ਜੁੜਿਆ ਰਹਿ।
ਹੂੰ।
ਆਪਣੇ ਅੰਤਰਾਤਮਾ ਨਾਲ ਜੁੜਿਆ ਰਹਿ, ਫਿਰ ਤੂੰ ਜਮ ਦੀ ਫਾਂਸੀ ਚ ਨਹੀਂ ਪੈਂਦਾ। ਜੇ ਤ੍ਰਿਕੁਟੀ ਚ ਜੁੜਿਆ ਰਹੇਗਾ ਤਾਂ ਜਮ ਦੀ ਫਾਂਸੀ ਚ ਪਿਆ ਰਹੇਗਾ।
ਹੂੰ।
ਤ੍ਰਿਕੁਟੀ ਜਮ ਦੀ ਫਾਂਸੀ ਹੈ, ਤ੍ਰਿਕੁਟੀ ਚ ਮੌਤ ਹੈ, ਤ੍ਰਿਕੁਟੀ ਸੰਸਾਰ ਹੈ, ਸੰਸਾਰ ਨਾਸਵੰਤ ਹੈ।
ਹੂੰ।
ਜੋ ਤ੍ਰਿਕੁਟੀ ਰਹਿੰਦਾ ਨਾਸਵੰਤ ਹੈ, ਜੋ ਹਿਰਦੇ ਚ ਰਹਿੰਦਾ ਨਾਸਵੰਤ ਨਹੀਂ ਹੈ।
ਹੂੰ। ਹੂੰ। ਠੀਕ ਹੈ ਜੀ।
ਹਿਰਦਾ ਨਿਜ ਘਰ ਹੈ, ਉੱਥੇ ਨਹੀਂ ਜੰਮ ਜਾ ਸਕਦਾ, ਤ੍ਰਿਕੁਟੀ ਜੰਮ ਜਾਂਦਾ।
ਹੂੰ ਹੂੰ। ਠੀਕ ਹੈ ਜੀ। ਕਰਨਾ।
ਤ੍ਰਿਕੁਟੀ ਵਾਲਾ ਵਿਛੜਿਆ ਹੋਇਆ ਹੈ ਹਿਰਦੇ ਤੋਂ।
ਠੀਕ ਹੈ ਜੀ।
ਤ੍ਰਿਕੁਟੀ ਦੇ ਵਿੱਚ ਹੈ ਜਿਹੜਾ, ਉਹ ਵਿਛੜ ਕੇ ਹੀ ਤ੍ਰਿਕੁਟੀ ਜਾਂਦਾ, ਸੋ ਜਾਂਦਾ, ਹਿਰਦੇ ਜਾਂਦਾ, ਜਾਗਦਾ ਤਾਂ ਤ੍ਰਿਕੁਟੀ ਚਲਾ ਜਾਂਦਾ, ਵਿਛੜ ਜਾਂਦਾ।
ਹੂੰ। ਠੀਕ ਹੈ ਜੀ।
ਹਾਂਜੀ।